ਇੰਨਾ ਪਾਣੀ ਆ ਜੀ, ਸਾਡੇ ਮਕਾਨਾਂ ਦੇ ਨਾਲ ਟੱਕਰ ਖਾਣ ਡਿਆ ਆ। ਡੰਗਰ ਬੱਛਾ ਸਾਡਾ ਜਿਹੜਾ ਉਹ ਡੁੱਬ ਚੱਲਾ ਸੀਗਾ, ਆਪਾਂ ਮਸਾਂ ਹੀ ਕੱਢ ਕੇ ਉਹਨਾਂ ਨੂੰ ਖੜਿਆ।
ਜਦੋਂ ਵੋਟਾਂ ਲੈਣੀਆਂ ਹੈਗੀਆਂ ਉਦੋਂ ਸਾਰੇ ਆਉਂਦੇ ਆ, ਜਦੋਂ ਵੋਟਾਂ ਪੈ ਜਾਂਦੀਆਂ ਮੁੜ ਕੇ ਕੋਈ ਨਹੀਂ ਪੁੱਛਦਾ ਆਣ ਕੇ।
ਮਈ ਮਹੀਨੇ, ਜੂਨ ਮਹੀਨੇ, ਜੁਲਾਈ ਮਹੀਨੇ ਇਹ ਦਰਿਆ ਸੂਆ ਬਣ ਗਿਆ ਸੀ। ਡੈਮ ਤੇ ਇਸ ਕਰਕੇ ਬਣਾਏ ਵੀ ਹੜ੍ਹਾਂ ਤੋਂ ਬਚਾਉਣ ਵਾਸਤੇ। ਜਿਹੜੇ ਡੈਮ ਆ, ਡੈਮ ਉਲਟਾ ਸਾਨੂੰ ਮਾਰਨ ਲੱਗ ਪਏ ਆ। ਵੀ ਇਹਨਾਂ ਨੂੰ 6-6 ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਐਤਕੀ ਇੰਨਾ ਮੀਂਹ ਪੈਣਾ। ਉਹ ਸਿਸਟਮ ਕਾਹਦੇ ਵਾਸਤੇ ਇਹਨਾਂ ਨੇ ਲਾਏ? ਉਹ ਸਿਸਟਮ ਨਾਲ ਦੇਖਦੇ ਆ ਵੀ ਇੰਨਾ ਆਮ ਬੰਦਿਆਂ ਨੇ ਦੱਸਤਾ ਵੀ ਐਤਕੀ ਮੀਂਹ ਵੱਧ ਪੈਣੇ ਆ, ਇਹਨਾਂ ਨੂੰ ਨਹੀਂ ਪਤਾ ਲੱਗਾ।
ਹਾਲਾਤ ਬਹੁਤ ਮਾੜੇ ਆ ਜੀ। nausherapattan ਪਿੰਡ ਆ ਸਾਡਾ, ਇੰਨਾ ਪਾਣੀ ਆ ਜੀ, ਸਾਡੇ ਮਕਾਨਾਂ ਦੇ ਨਾਲ ਟੱਕਰ ਖਾਣ ਡਿਆ ਆ, ਕਈ ਘਰਾਂ ਵਿੱਚ ਵੜ ਗਿਆ। ਡੰਗਰ ਬੱਛਾ ਸਾਡਾ ਜਿਹੜਾ ਉਹ ਡੁੱਬ ਚੱਲਾ ਸੀਗਾ, ਆਪਾਂ ਮਸਾਂ ਹੀ ਕੱਢ ਕੇ ਉਹਨਾਂ ਨੂੰ ਖੜਿਆ। ਠੀਕ ਆ ਨਹੀਂ, ਉੱਚੀਆਂ ਜਗ੍ਹਾ ਤੇ ਬੰਨਿਆ ਆ, ਕੋਈ ਪੱਠਾ ਨਹੀਂ ਪਾਉਣ ਨੂੰ। ਕਮਾਦ ਦੀ ਫਸਲ ਸਾਰੀ ਜਿਹੜੀ ਉਹ ਗਰਕ ਗਈ ਆ, ਠੀਕ ਆ, ਗਲ ਗਈ ਆ ਸਾਰੀ, ਕੋਈ ਪੱਠਾ ਨਹੀਂ ਬਚਿਆ, ਕੋਈ ਕਸ ਨਹੀਂ ਬਚਿਆ ਜੀ।
ਕਿੰਨੀ ਜ਼ਮੀਨ ਇਸ ਵਕਤ ਮਾਰ ਹੇਠ?
ਮਾਰ ਹੇਠ ਜੀ nausherapattan ਦੀ ਇਕੱਲੇ ਦੀ ਜ਼ਮੀਨ ਜਿਹੜੀ ਉਹ 300 ਤੋਂ 400 ਕਿੱਲਾ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਆ ਵੀ ਸਰਕਾਰ ਸਾਡਾ ਥੋੜ੍ਹਾ ਜਿਹਾ ਸਾਥ ਦੇਵੇ, ਡੁੱਬਦਿਆਂ ਨੂੰ ਬਚਾਵੇ, ਕੋਈ ਧੂਸੀ ਬੰਨ ਸਾਡਾ ਬੰਨ੍ਹ ਦੇ, ਜਿਹੜਾ ਇਹ ਪਾਣੀ ਨਾ ਆਏ ਕਰੇ ਇੱਧਰ।
ਅਸੀਂ ਇਹੋ ਸਰਕਾਰ ਤੋਂ ਮੰਗ ਕਰਨੇ ਚਾਹੁੰਦੇ ਹੈਗੇ ਆ ਕਿ ਜੋ ਲੋਕਾਂ ਦਾ ਨੁਕਸਾਨ ਹੋਇਆ ਹੈਗਾ ਉਹਦੀ ਭਰਪਾਈ ਕੀਤੀ ਜਾਵੇ। ਫਸਲਾਂ ਦਾ ਨੁਕਸਾਨ ਹੋਇਆ, ਇੰਜਣ ਸਾਰੇ ਜ਼ਿਮੀਂਦਾਰਾਂ ਡੁੱਬ ਗਏ। ਜਿਹਨਾਂ ਗਰੀਬਾਂ ਵਿਚਾਰਿਆਂ ਨੇ ਪੈਲੀਆਂ ਠੇਕੇ ਤੇ ਲੈ ਕੇ ਵਾਹੀਆਂ ਹੈਗੀਆਂ, ਉਹ ਕਿੱਥੋਂ ਪੈਸੇ ਦੇਣਗੇ? ਸਰਕਾਰ ਨੇ ਜੋ ਸਾਡੇ ਇਲਾਕੇ ਦੇ MLA ਵੀ ਹੈਗੇ ਆ, ਉਹਨਾਂ ਨੇ ਵੀ ਕਦੀ ਆਣ ਕੇ ਸਾਨੂੰ ਨਹੀਂ ਪੁੱਛਿਆ ਇਹ ਪਿੰਡ ਨੂੰ ਕਿ ਤੁਸੀਂ ਕਿੱਥੇ ਹੈਗੇ ਕਿੱਥੇ ਨਹੀਂ। ਜਦੋਂ ਵੋਟਾਂ ਲੈਣੀਆਂ ਹੈਗੀਆਂ ਉਦੋਂ ਸਾਰੇ ਆਉਂਦੇ ਆ, ਜਦੋਂ ਵੋਟਾਂ ਪੈ ਜਾਂਦੀਆਂ ਮੁੜ ਕੇ ਕੋਈ ਨਹੀਂ ਪੁੱਛਦਾ ਆਣ ਕੇ।
ਦੇਖੋ ਤੁਹਾਡੇ ਸਾਹਮਣੇ ਹੀ ਆ ਸਾਰਾ ਵੀ ਬਹੁਤ ਨੁਕਸਾਨ ਆ ਹੈ। ਉਹ ਤਾਂ ਸਾਡੀ ਗੌਰਮੈਂਟ ਦੀ ਵੀ ਨਲਾਇਕੀ ਆ। ਤੁਸੀਂ ਦੇਖਿਓ ਮਈ ਮਹੀਨੇ, ਜੂਨ ਮਹੀਨੇ, ਜੁਲਾਈ ਮਹੀਨੇ ਇਹ ਦਰਿਆ ਸੂਆ ਬਣ ਗਿਆ ਸੀ। ਡੈਮ ਤੇ ਇਸ ਕਰਕੇ ਬਣਾਏ ਵੀ ਹੜ੍ਹਾਂ ਤੋਂ ਬਚਾਉਣ ਵਾਸਤੇ। ਜਿਹੜੇ ਡੈਮ ਆ, ਡੈਮ ਉਲਟਾ ਸਾਨੂੰ ਮਾਰਨ ਲੱਗ ਪਏ ਆ। ਪਹਿਲਾਂ ਸਾਰਾ ਸਾਲ ਪਾਣੀ ਜਮ੍ਹਾਂ ਰੱਖਦੇ ਵਿੱਚ, ਬਰਸਾਤਾਂ ਆਉਂਦੀਆਂ, ਉੱਧਰੋਂ ਬਰਸਾਤ ਦੇ ਪਾਣੀ ਦੀ ਮਾਰ ਪੈਂਦੀ ਆ, ਉੱਧਰੋਂ ਡੈਮ ਵਾਲੇ ਪਾਣੀ ਛੱਡਦੇ ਆ। ਹੁਣ ਮੁੜ ਕੇ ਕਹਿ ਦਿੰਦੇ ਵੀ ਸਾਡੀ ਮਜਬੂਰੀ ਹੈ, ਤੇ ਵਾਕਿਆ ਮਜਬੂਰੀ ਆ, ਪਰ ਇਹ ਤਾਂ ਧਿਆਨ ਤੇ ਉਹਨਾਂ ਨੇ ਰੱਖਣਾ ਨਾ ਪਹਿਲਾਂ ਵੀ ਘੱਟੋ ਘੱਟ ਉਨੀ ਕੁ ਗੁੰਜਾਇਸ਼ ਰੱਖੋ। ਹੁਣ ਤੇ ਸਿਸਟਮ ਵੀ ਇੱਦਾਂ ਦੇ ਆ ਵੀ ਇਹਨਾਂ ਨੂੰ 6-6 ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਐਤਕੀ ਇੰਨਾ ਮੀਂਹ ਪੈਣਾ। ਉਹ ਸਿਸਟਮ ਕਾਹਦੇ ਵਾਸਤੇ ਇਹਨਾਂ ਨੇ ਲਾਏ? ਉਹ ਸਿਸਟਮ ਨਾਲ ਦੇਖਦੇ ਆ ਵੀ ਇੰਨਾ ਆਮ ਬੰਦਿਆਂ ਨੇ ਦੱਸਤਾ ਵੀ ਐਤਕੀ ਮੀਂਹ ਵੱਧ ਪੈਣੇ ਆ, ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਮੀਂਹ ਵੱਧ ਪੈਣੇ ਆ, ਅਸੀਂ ਉਹਨਾਂ ਆਪਣਾ ਇੰਤਜ਼ਾਮ ਰੱਖੀਏ, ਘੱਟੋ ਘੱਟ ਡੈਮ 'ਚ ਤੇ ਗੁੰਜਾਇਸ਼ ਰੱਖੀਏ ਉਨੀ ਵੀ ਪਾਣੀ ਮਾੜਾ ਮੋਟਾ ਝੱਲ ਸਕੇ।